ਬਾਤ ਹੈ। ਲੈ ਵੀ ਧੂਰੀ ਵਾਲਿਆ, ਕਾਕੋਵਾਲ ਦੇ ਖੇਡ ਮੇਲੇ ਦੀ ਪਹਿਲੀ ਬਾਲ ਤੇ ਛੱਕਾ ਤੇ ਵਿਕਟ ਕਹਿੰਦੇ ਰੁਪਈਆ ਇੱਕੀ ਸੌ, ਮਾਰੋ ਤਾੜੀਆਂ ਜ਼ੋਰਦਾਰ।
ਨੌ ਰੁਪਈਆ ਕਹਿੰਦੇ ਇੱਕੀ ਸੌ ਦਿੱਤਾ ਜਾਣਾ, ਪਹਿਲੀ ਬਾਲ ਹੈ। ਆਨੰਦਪੁਰੀਆ ਕਹਿੰਦੇ ਜੋਤ, ਪਰ ਇਧਰਲੇ ਪਾਸੇ ਵੇਖਾਂਗੇ ਮੁੰਡਾ ਇਹ ਕਹਿੰਦੇ ਭਰਥਲੇ ਵਾਲਾ, ਭਰਥਲੇ ਵਾਲਾ ਕਹਿੰਦੇ ਗੋਲੂ ਮੇਰੇ ਵੀਰੋ। ਪਹਿਲੀ ਤੇ ਰਨ ਵੇਖਾਂਗੇ ਚਾਰ ਦੇ ਜਿਹੜੇ ਵਾਧੇ ਕਰਕੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ।
ਸਾਡਾ ਗਰੇਵਾਲ ਤੇ ਨਾਲ ਸਾਰੀ ਕਮੇਟੀ ਖੜੀ ਹੈ, ਸ਼ੈਲੀ ਵਰਗੇ ਭਰਾ ਸਾਡੇ ਖੜੇ ਐ। ਲੈ ਵੀ ਸਤੌਜ ਵਾਲਿਆ, ਖੰਡਾ ਤੇ ਅੱਜ ਪੂਰਾ ਖੜਕਣਾ ਹੈ। ਲਗਾਤਾਰ ਤਿੰਨ ਛੱਕੇ ਗਿਆਰਾਂ ਸੌ ਦੇ ਹੋਣਗੇ ਆਹ ਓਵਰ ਦੇ ਵਿੱਚ ਤੇ ਲਗਾਤਾਰ ਕਹਿੰਦੇ ਮੇਰੇ ਵੀਰੋ ਹਰ ਇੱਕ ਵਿਕਟ ਕਹਿੰਦੇ ਗਿਆਰਾਂ ਸੌ ਦੀ ਹੋਵੇਗੀ। ਆਨੰਦ ਵੇਖ ਲੈ, ਇੱਕੋ ਹੀ ਵਿਕਟ ਇੱਕੀ ਸੌ ਦੀ ਹੈ ਆਨੰਦਪੁਰੀ ਜੋਤ ਦੀ, ਇੱਕੋ ਹੀ ਵਿਕਟ ਕਹਿੰਦੇ ਇੱਕੀ ਸੌ ਦੀ ਹੈ। ਉਧਰਲੇ ਪਾਸੇ ਡਹਿਰਾ ਵਾਲਾ
ਏ ਹੇ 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 ਆਓ ਰਨ ਵੇਖਾਂਗੇ ਚਾਰ ਦੇ ਜਿਹੜੇ ਵਾਧੇ ਕਰ ਗਿਆ ਜੋਤ ਗਰੇਵਾਲ ਤੇ ਨਾਲ ਕਹਿੰਦੇ
ਸਰਦਾਰਾਂ ਦਾ ਪਿੰਡ ਹੈ, ਪਰ ਰਮਨਦੀਪ ਸਿੰਘ ਨਾਮ ਹੈ ਤੇ ਲਗਾਤਾਰ ਦੋ ਛੱਕੇ ਓਵਰ ਦੇ ਵਿੱਚ ਗਿਆਰਾਂ ਸੌ ਦੇ ਹੋਣਗੇ। ਲੈ ਵੀ ਡਹਿਰਾਂ ਵਾਲਿਆ, ਉਧਰਲੇ ਪਾਸੇ ਏ ਠਾ ਏ ਠਾ ਏ ਠਾ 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 ਹੋ ਗਈ ਹੈ ਸ਼ੈਲੀ।
ਏ ਹੇ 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 ਠਾ ਏ ਠਾ ਏ ਠਾ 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 ਓਏ ਠਾ ਠਾ ਹੋ ਗਈ ਸ਼ੈਲੀ।
ਆਹ ਬਾਲ ਤੇ ਛੱਕਾ ਗਿਆਰਾਂ ਸੌ ਦਾ, ਆਹ ਬਾਲ ਤੇ ਛੱਕਾ ਗਿਆਰਾਂ ਸੌ ਦਾ।
ਏ ਹਾ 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 ਆ ਮੁੰਡਾ ਫੀਤੇ ਖੋਲਦਾ, ਇਹ ਆਨੰਦਪੁਰੀ ਹੈ।
ਏ
ਗੂ ਮੇਰੇ ਵੀਰੋ ਐਦਾਂ ਦੀ ਸਾਊਂਡ ਲਾਤੀ ਗੱਲ ਤੇ ਲੱਗੀ ਟਿਕਾਣੇ ਐ। ਲੈ ਵੀ ਸਤੌਜ ਵਾਲਿਆ ਸਾਹਮਣੇ ਪੰਮਿਆਂ ਦੀ ਧਰਤੀ ਦਾ, ਪਰ ਕਾਕੋ ਵਾਲੀਆ ਬਿੱਲਾ ਬਾਲਾ ਪਾਉਂਦਾ।
ਲੈ ਵੀ ਸਤੌਜ ਵਾਲਿਆ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਮੇਲਾ ਕਹਿੰਦੇ ਅੱਜ ਕਾਕੋਵਾਲ ਦਾ, ਲੱਕੀ ਹੋਰਾਂ ਦਾ, ਬਿੱਲੇ ਹੋਰਾਂ ਦਾ, ਨੱਬਾ ਸੱਤੋ ਵਾਲਾ ਗੁਰਅਮਰਤ ਭਾਜੀ ਸਾਡੇ ਰਾਜਪੂਤ, ਨਾਲ ਸ਼ੈਲੀ ਭਾਜੀ ਐ ਤੇ ਨਾਲ ਰੁਪਿੰਦਰ ਗਰੇਵਾਲ ਸਰਪੰਚ ਸਾਹਿਬ ਜੀ ਆਏ ਹੋਏ ਐ। ਵੱਡਾ ਧੰਨਵਾਦ ਕਰਾਂਗੇ ਮੇਰੇ ਵੀਰਿਓ।
ਧੰਨਵਾਦ ਹੈ। ਇਹ ਵੀ ਸ਼ੇਰ ਦੇ ਕਹਾਣੀ।
ਬਾਕੀ ਬਾਕੀ ਗੁੜਿਆਂ ਵਾਲਾ ਸੋਚੀ ਜਾਂਦਾ ਸੀ ਵੀ ਕਿਤੇ ਧੂਰੀ ਵਾਲਾ ਉਹ ਗੱਲ ਨਾ ਕਹਿ ਦੇ। ਲੈ ਵੀ ਐਨ ਗੱਲ ਟਿਕਾਣੇ ਲੱਗੀ ਹੋਈ ਐ। ਗੁੜਿਆਂ ਵਾਲਾ ਕਹਿੰਦੇ ਵੀਰੂ ਆਇਆ ਹੋਇਆ ਮੇਰੇ ਮਿੱਤਰੋ, ਸਾਡੀ ਜ਼ਿੰਦਗੀ ਦਾ ਮਾਣ ਹੈ, ਬਹੁਤ ਵੱਡਾ ਕਹਿੰਦੇ ਧੰਨਵਾਦ ਕਰਾਂਗੇ ਮੇਰੇ ਮਿੱਤਰੋ। ਲਓ ਸਾਹਮਣੇ ਵੇਖਾਂਗੇ ਮੈਚ ਬੜਾ ਚੋਟੀ ਦਾ ਹੈ। ਕਾਕੋ ਵਾਲੀਆ ਕਹਿੰਦੇ ਬਿੱਲਾ ਬਾਲਾਂ ਪਾ ਰਿਹਾ ਹੈ। ਪਹਿਲਾ ਮੇਲਾ ਕਹਿੰਦੇ ਪਿੰਡ ਦੇ ਵਿੱਚ ਕਰਵਾਇਆ ਹੈ। ਹਾਲ ਤੇ ਵਿਕਟ ਰੁਪਈਆ ਗਿਆਰਾਂ ਸੌ।
ਔਰ ਰੁਪਈਆ ਕਹਿੰਦੇ ਗਿਆਰਾਂ ਸੌ ਦਿੱਤਾ ਜਾਣਾ ਹੈ, ਪਰ ਖੁਰਦਾਂ ਵਾਲਾ ਕਹਿੰਦੇ ਭੂਪਾ, ਇਹ ਕਹਿੰਦੇ ਖੁਰਦਾਂ ਵਾਲਾ ਭੂਪਾ ਮੁੰਡਾ ਜ਼ਿਲ੍ਹੇ ਮਲੇਰਕੋਟਲੇ ਦੇ ਵਿੱਚੋਂ ਚੱਲ ਕੇ ਆਇਆ।
ਲੈ ਵੀ ਧੂਰੀ ਵਾਲਿਆ ਆਹ ਛੱਕਾ ਮਾਰ ਕੇ ਦੱਸਿਆ ਵੀ ਧੂਰੀ ਵਾਲਾ, ਪਰ ਸਿੱਖ ਦੀ ਕਾਇਮ ਰਹੇ ਸਰਦਾਰੀ ਦੁਨੀਆ ਦੇ ਤਖਤੇ ਤੇ ਵੱਖਰਾ ਸਿੰਘ ਸਜੂਗਾ ਮੇਰਾ। ਸਰਬੰਸ ਦਾਨੀਆਂ ਵੇ ਹਉ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਹਉ ਦੇਣਾ ਕੌਣ ਦੇਊਗਾ ਤੇਰਾ। ਪਰ ਖੁਰਦ ਸਾਹਮਣੇ ਵੇਖਾਂਗੇ ਡਹਿਰਾਂ ਵਾਲਾ ਰਮਨਦੀਪ ਸਿੰਘ ਮੇਰੇ ਮਿੱਤਰੋ। ਕਦੇ ਚਮਕੌਰ ਦੀ ਗੜੀ ਦੀਆਂ ਗੱਲਾਂ ਹੋਈਆਂ ਮੇਰੇ ਵੀਰਿਓ। ਉਧਰ ਅਮਨ ਰੰਧਾਵਾ ਰਮਨ ਰੰਧਾਵਾ ਤੇ ਨਾਲ ਅਮਨ ਰਮਨ ਬਾਜਵਾ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ।
ਲਾਓ ਸਾਹਮਣੇ ਮੋਨੂ ਮੇਰੇ ਵੀਰੋ, ਬਾਲ ਪਾਉਣ ਦੇ ਲਈ ਫੇਰ ਅੱਗੇ ਵੱਲ ਨੂੰ ਵਾਧਾ ਹੋਇਆ, ਪਰ ਇਧਰਲੇ ਪਾਸੇ ਗੋਲੂ ਗੋਲੂ ਗੋਲੂ, ਉਹ ਗੋਲੂ ਗੋਲੂ, ਉਹ ਰਨ ਵੇਖਾਂਗੇ ਛੇ ਦੇ ਜਿਹੜੇ ਵਾਧੇ ਕਰਕੇ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਬੀਐਸ ਸਾਊਂਡ ਮੰਨੀ ਵੀ ਲੱਗੀ ਹੋਈ ਹੈ, ਬੜੀ ਪਿਆਰੀ ਸਾਊਂਡ ਹੈ ਵੀ ਦੋ ਮੰਜੀਆਂ ਨਾਲ ਜੋੜ ਸਪੀਕਰ।
ਵਿਕਟ ਆ ਜੇ। ਲੈ ਵੀ ਮੋਨੂ, ਲੈ ਵੀ ਡਹਿਰਾਂ ਵਾਲਿਆ ਰਮਨਦੀਪ ਸਿੰਘ ਗੋਲੂ, ਉਧਰ ਗਿਆਰਾਂ ਸੌ ਗਿਆਰਾਂ ਸੌ ਦੀ ਵਿਕਟ।
ਏ ਹੇ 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 ਏ ਆਓ ਓਏ ਗਿਆਰਾਂ ਸੌ ਪਾੜਤਾ ਮੇਰੇ ਵੀਰੋ।
ਹਾਏ ਓ ਮੇਰਾ ਰੱਬਾ, ਲੈ ਵੀ ਧੂਰੀ ਵਾਲੇ ਨੂੰ ਕਹਦੇ ਸ਼ੁਕਰ ਕਰ ਹਜੇ ਹਥੋਏ ਵਾਲਾ ਨਹੀਂ ਆਇਆ।
ਬਿੱਲੇ ਨੇ ਕਹਿੰਦੇ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਕੀਤਾ ਮੇਰੇ ਵੀਰੋ। ਪਰ ਸਾਹਮਣੇ ਵੇਖਾਂਗੇ ਮੁੰਡਾ ਬਾਲ ਪਾਉਣ ਲਈ ਫੇਰ ਅੱਗੇ ਵੱਲ ਨੂੰ ਵਾਧਾ ਹੋਇਆ।
ਲਾਓ ਸਾਹਮਣੇ ਕਹਿੰਦੇ ਸਿਵੇ ਦੀਆਂ ਬਾਲਾਂ ਪੈ ਰਹੀਆਂ ਮੇਰੇ ਮਿੱਤਰੋ, ਸ਼ਿਵਾ ਕਹਿੰਦੇ ਬਾਲਾਂ ਪਾ ਰਹੇ ਆ ਖੇਡ ਦੇ ਗਰਾਊਂਡ ਦੇ ਅੰਦਰ। ਚਾਰ ਸਕੋਰ ਦੇ ਕਹਿੰਦੇ ਵਾਧੇ ਮੁੰਡੇ ਨੇ ਆਪਣੀ ਟੀਮ ਲਈ ਕਹਿੰਦੇ ਜੋੜ ਦਿੱਤੇ ਹੈ। ਚਾਰ ਤਿਆਰ ਹੈ। ਅੱਜ ਮੇਲਾ ਕਹਿੰਦੇ Kakowal ਦਾ ਹੈ ਤੇ ਨੂਰ ਵਾਲੇ ਦੀ ਖੇਡ ਗਰਾਊਂਡ ਮੇਰੇ ਮਿੱਤਰੋ। ਉਧਰਲੇ ਪਾਸੇ ਹਟ ਜੋ ਪਾਸੇ ਅੱਜ ਤੇ ਖੁਰਦਾਂ ਵਾਲਾ ਆਇਆ ਹੋਇਆ ਹੈ। ਲਾਓ ਸਾਹਮਣੇ ਕਹਿੰਦੇ ਖੁਰਦਾਂ ਵਾਲਾ, ਲਾਓ ਭੁਪਿੰਦਰ ਸਿੰਘ ਮੇਰੇ ਮਿੱਤਰੋ। ਜੇ ਦੋਨਾਂ ਖਿਡਾਰੀਆਂ ਨੂੰ ਕਰਤਾ ਰੁਪਈਆ ਇੱਕੀ ਸੌ ਦੇਣਾ ਪੂਰੀ ਪ੍ਰਬੰਧਕ ਕਮੇਟੀ ਵੱਲੋਂ, ਇੱਕੀ ਸੌ ਦੇ ਕਹਿੰਦੇ ਵੱਡੇ ਮਾਣ ਹੋਣਗੇ ਵਿਕਟ ਦੇ ਮੇਰੇ ਮਿੱਤਰੋ। ਲਓ Ravi Nurpurbet ਵਾਲਾ,
ਪਰ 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 ਆ ਕਹਿੰਦੇ ਗੋਲੂ ਹੈ ਗੋਲੂ, ਆ ਕਹਿੰਦੇ ਜੱਬੋ ਮਾਜਰੇ ਦੇ ਕੱਪ ਦਾ ਕਹਿੰਦੇ ਫੋੜ ਦਾ ਜੇਤੂ, ਦੁਨੀਆ ਦਾ ਮਹਾਨ, ਦੁਨੀਆ ਦਾ ਸਟਾਰ ਖਿਡਾਰੀ ਹੈ।
ਆਹ ਬਾਲ ਤੇ ਕਹਿੰਦੇ ਛੱਕਾ ਤੇ ਵਿਕਟ ਗਿਆਰਾਂ ਸੌ ਦੇਣਾ ਹੈ। ਲੈ ਵੀ ਡਹਿਰਾਂ ਵਾਲਿਆ ਗਿਆਰਾਂ ਸੌ ਹੈ। ਲੈ ਵੀ ਨਾਗਾ ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ।
ਇਹ ਗਿਆਰਾਂ ਸੌ ਗਿਆਰਾਂ ਸੌ, ਪਰ ਚਾਰ ਜੁੜ ਗਏ, ਚਾਰ ਜੁੜ ਗਏ। ਜੋਤ ਟਰਾਈ ਕਰਨੀ ਸੀ ਗੱਭਰੂਆ
ਲੈ ਵੀ ਲੱਕੀ ਤੁਹਾਡੇ
ਅੰਤਰ ਧਾਵੀ ਮੇਰੇ ਵੀਰੋ, ਪਰ ਸਾਹਮਣੇ ਤੱਕ ਰਿਹਾ ਮੁੰਡਾ ਕਹਿੰਦੇ ਕੋਹਲੀਆਂ ਦਾ, ਇਹ ਨੂਰਪੁਰ ਬੇਟ ਵਾਲਾ। ਇਧਰਲੇ ਪਾਸੇ ਲੱਕੀ ਲੱਕੀ ਕਰਦਾ ਟਰਾਈ, ਪਰ ਰਨ ਵੇਖਾਂਗੇ ਚਾਰ ਚਾਰ ਜੁੜ ਗਏ ਸਤੌਜ ਵਾਲੇ ਆ।
ਦੋ ਬਾਹਰੋਂ ਦਾ ਮੇਰੇ ਵੀਰਿਓ, ਪਰ ਅੱਜ ਕਹਿੰਦੇ ਨੂਰ ਵਾਲੇ ਦੀ ਖੇਡ ਗਰਾਊਂਡ ਦੇ ਵਿੱਚ ਕਾਕੋ ਵਾਲੀ ਇਹ ਭਰਾਵਾਂ ਦਾ ਕਹਿੰਦੇ ਜਿੰਨੀਆਂ ਟੀਮਾਂ ਪਹੁੰਚੀਆਂ ਸਾਰੇ ਪਲੇਅਰਾਂ ਦਾ ਬਹੁਤ ਵੱਡਾ ਕਰੇ ਧੰਨਵਾਦ। ਲਓ ਉਧਰ
ਏ ਹੇ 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 ਇੱਕ ਹੋਰ ਇੱਕ ਹੋਰ ਛੱਕਾ ਵੱਜ ਗਿਆ, ਰੁਪਈਆ ਗਿਆਰਾਂ ਸੌ ਦਿੱਤਾ। ਆਹ ਆ ਗਿਆ, ਆਹ ਆ ਗਿਆ, ਕੈਮਰਾ ਉਧਰ ਫੋਕਸ ਕਰ ਲੈ।
ਭਾਈ ਵਾਹ, ਜਿਹਦੀ ਕਹਿੰਦੇ ਰਾਤ ਤੋਂ ਉਡੀਕ ਹੈ, ਸਾਡੀ ਜ਼ਿੰਦਗੀ ਦਾ ਕਹਿੰਦੇ ਮਾਣ ਫੋਰ ਬਾਈ ਫੋਰ ਕਹਿੰਦੀ ਆ ਦੁਨੀਆ, ਘੋਗਾ ਚਾਚਾ ਜੀ ਪਹੁੰਚ ਗਏ ਆ।
ਆਹ ਆ ਗਿਆ ਘੋਗਾ ਚਾਚਾ, ਲੈ ਵੀ ਇਧਰਲੇ ਪਾਸੇ ਕੈਮਰਾ ਹੈ।
ਇਹ ਕਹਿੰਦੇ ਤਰਨਾਟ ਜੱਟ ਹੈ ਮੇਰੇ ਵੀਰਿਓ।
ਬਾਕੇ ਬਾਕੇ ਐਨ ਕਹਿੰਦੇ ਘੋਗਾ ਚਾਚਾ ਸਾਡੀ ਜ਼ਿੰਦਗੀ ਦਾ ਮਾਣ ਹੈ ਮੇਰੇ ਵੀਰੋ, ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਸਤੌਜ ਜਿਹੜਾ ਸ਼ੇਰ ਦੇ ਘਾਈ
ਲੈ ਵੀ ਕੈਂਪੀ ਇਹਦੀ ਗੱਲ ਚੱਲਦੀ ਸੀ ਰਾਤੀ, ਇਹ ਘੋਗਾ ਚਾਚਾ ਜੀ ਹੈ ਮੇਰੇ ਵੀਰਿਓ। ਪਰ ਉਧਰਲੇ ਪਾਸੇ ਗੋਲੂ ਡਹਿਰਾਂ ਵਾਲਾ ਇੱਧਰ ਆ ਜੇ ਸਟੇਜ ਵਾਲੇ ਪਾਸੇ ਪਹੁੰਚ ਗਿਆ, ਪ੍ਰੋਪਰ ਟੀਮ ਹੋਵੇ।
ਇਹ ਨਹੀਂ ਵੀ ਕੱਲਾ ਪਲੇਅਰ ਆਵੇ, ਪ੍ਰੋਪਰ ਟੀਮ ਆਵੇ, ਅਸੀਂ ਟੌਸ ਜੇਤੂ ਦੇ ਦੇਵਾਂਗੇ। ਸੱਤੋਵਾਲ ਤੇ ਯੋਧਾ। ਲਓ ਸਾਹਮਣੇ ਪਹਿਲੇ ਓਵਰ ਦੀ ਸ਼ੁਰੂਆਤ ਪ੍ਰਭਜੋਤ ਸਿੰਘ ਰਾਣੂ ਪਰਿਵਾਰ ਦਾ। ਆ ਕਹਿੰਦੇ ਸਰਦਾਰ ਸੁਰਿੰਦਰ ਸਿੰਘ ਕੋਹਲੀ ਦਾ ਪੁੱਤ ਹੈ।
ਹੇ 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 ਲਓ ਇਕਤਾਲੀ ਸੌ, ਇਕਤਾਲੀ ਸੌ, ਇਕਤਾਲੀ ਸੌ, ਇਕਤਾਲੀ ਸੌ ਦਾ ਛੱਕਾ ਵੱਜ ਗਿਆ ਮੇਰੇ ਵੀਰੋ।
ਕਰ ਲੋ ਇਕੱਠਾ, ਕਰ ਲੋ ਇਕੱਠਾ।
ਇਹ ਕੌਣ ਹੈ, ਕੌਣ ਹੈ? ਇਹ ਰਵੀ ਹੈ ਨੂਰਪੁਰ ਬੇਟ ਦੀ ਧਰਤੀ ਦਾ ਮੇਰੇ ਵੀਰੋ।
ਇਹ ਕਹਿੰਦੇ ਨਾਗਾਂ ਦਾ ਠੇਕੇਦਾਰ ਹੈ। ਹਾਂਜੀ ਪਹੁੰਚੇ ਹੋਏ ਐ। ਨਾਲ ਕਹਿੰਦੇ ਮੇਰੇ ਵੀਰਿਓ ਹਰਜੋਤ ਵਰਗੇ ਸ਼ੈਲੀ ਭਾਜੀ ਹੋਰੀ, ਤੇ ਨਾਲ ਕਹਿੰਦੇ ਮੇਰੇ ਵੀਰਿਓ ਵੱਡਾ ਧੰਨਵਾਦ ਕਰਾਂਗੇ ਸੁੱਖੇ ਬਾਈ ਦਾ, ਤੇ ਨਾਲ ਗੁਰਅਮਰਤ ਰਾਜਪੂਤ ਭਾਜੀ, ਨਾਲ ਰਮਣ ਸਾਡੇ ਰੰਧਾਵਾ ਜੀ, ਤੇ ਨਾਲ ਕਹਿੰਦੇ ਸਰਪੰਚ ਸਾਹਿਬ ਜੀ ਬੈਠੇ ਐ। ਵੱਡਾ
ਗਾਜੇ ਆਸੀਆ ਕਾਲਾ ਮਾਣ ਕਰਦਾ ਮੇਰੇ ਵੀਰੋ ਗੁਰਪ੍ਰਧਾਨ। ਲਓ ਸਾਹਮਣੇ ਇਧਰਲੇ ਪਾਸੇ ਬੱਲੇ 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 ਬੱਲੇ, ਏ ਠਾ ਏ ਠਾ ਏ ਠਾ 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 ਸਰ।
ਏ ਠਾ ਹੋਈ ਪਈ ਐ, ਛੱਕੇ ਵੱਜੇ ਹੋਏ ਐ ਗਰਾਊਂਡ ਦੇ ਵਿੱਚ। ਬਾਕੀ ਮੇਰੇ ਮਿੱਤਰੋ ਗਿਆਰਾਂ ਹਜ਼ਾਰ ਪਾਲੀ ਕੈਨੇਡਾ ਭਰਾ ਸਾਡਾ, ਜਿਹੜੇ ਭਰਾ ਕਹਿੰਦੇ ਲਾਈਵ ਜੁੜੇ ਹੋਏ ਐ। ਉਧਰ ਕਾਕੋ ਵਾਲੀ ਆ ਬਿੱਲਾ,
ਲਓ ਕਾਕੋ ਵਾਲੀਆ ਬਿੱਲਾ ਮੁੜ ਗਏ ਆ ਮੇਰੇ ਵੀਰੋ।
ਉਧਰ ਪੰਜ ਸੌ ਰੁਪਈਆ ਜੀ ਬੋਲਰ ਦੇ ਲਈ। ਪੰਜ
ਪਾਪੀ ਐ, ਸਿਆਣੇ ਕਹਿੰਦੇ ਵੀ ਅਰਬੀ ਘੋੜੇ ਕਦੇ ਬੁੱਢੇ ਨਹੀਂ ਹੁੰਦੇ। ਲੈ ਵੀ ਸਿੱਧੂਆ, ਅਰਬੀ ਘੋੜੇ ਕਦੇ ਬੁੱਢੇ ਨਹੀਂ ਹੁੰਦੇ, ਕਰੀ ਗੱਲ।
ਲਾਓ ਸਾਹਮਣੇ ਕਹਿੰਦੇ ਅਰਬੀ ਘੋੜੇ ਕਦੇ ਬੁੱਢੇ ਨਹੀਂ ਹੁੰਦੇ, ਤਜਰਬਾ ਬੋਲਦਾ ਹੈ। ਲਾਓ ਸਾਹਮਣੇ ਪੈਂਦੀ ਹੋਈ ਬਾਲ ਆਨੰਦਪੁਰੀਆ, ਆਨੰਦਪੁਰੀਆ, ਆਨੰਦਪੁਰੀਆ।
ਇਹ ਇਹ ਜੋਤ ਹੈ।
ਇਹ ਰਿਪਨ ਹੋਰਾਂ ਦੇ ਪਿੰਡ ਦਾ ਮੇਰੇ ਮਿੱਤਰੋ, ਦੀਪਕ ਹੋਰਾਂ ਦੇ ਪਿੰਡ ਦਾ। ਨਹੀਂ ਮੋਟਰਸਾਈਕਲ ਦਾ ਕਿਤੇ ਜੇਤੂ ਖਿਡਾਰੀ ਹੈ। ਬਾਈ ਜੀ ਅਗਲੇ ਮੈਚ ਦੀਆਂ ਟੀਮਾਂ ਕਾਹਤੋਂ ਨਹੀਂ ਆ ਰਹੀਆਂ ਜੀ?
ਲਓ ਰਵੀ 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 ਰਵੀ, ਇਹਦੀ ਵੱਖਰੀ ਐ ਛਵੀ।
ਚਾਰ ਆ ਜੀ, ਚਾਰ ਚਾਰ ਆ ਜੀ, ਚਾਰ ਨੇ।
ਛੇ ਹੈ ਜੀ ਜਾਂ ਚਾਰ ਹੈ?
ਇਹ ਪ੍ਰਬੰਧਕ
ਜਿੰਦਰ ਹੋਣਾ ਦਾ ਇਹ ਚੰਡਿਆ ਹੋਇਆ ਪੱਠਾ ਬਾਲ ਪਾਉਣ ਦੇ ਲਈ ਅੱਗੇ ਵੱਲ ਨੂੰ ਵਾਧਾ ਹੋਇਆ।
ਬਹੁਤ ਵੱਡਾ ਧੰਨਵਾਦ। ਔਰ ਸਾਡੇ ਸਾਧਨ ਭਾਜੀ ਸਾਡੇ ਦਰਮਿਆਨ ਜਿਹੜੇ ਪਹੁੰਚੇ ਐ, ਵੱਡਾ ਧੰਨਵਾਦ ਕਰਾਂਗੇ ਮੇਰੇ ਵੀਰੋ, ਜ਼ਿੰਦਗੀ ਦੇ ਕਿਤੇ ਮਾਣ ਹੈ ਸਾਡੇ ਭਰਾ ਹੋ ਕੇ ਨਾਂ ਪੁੱਛ ਲਿਆ ਕਰ, ਕਿਉਂਕਿ ਇਧਰਲੀਆਂ ਜ਼ਿੰਮੇਵਾਰੀਆਂ ਮੈਂ ਸਾਂਭ ਰਿਹਾ। ਵੱਡਾ ਧੰਨਵਾਦ ਇਕੱਲੇ ਇਕੱਲੇ ਹੈਣ ਮੇਰੇ ਮਿੱਤਰੋ, ਬਾਲ ਤੇ ਪੈਸੇ ਲੱਗ ਰਹੇ ਐ। ਕਾਕੋ ਵਾਲੀ ਆ ਲੱਕੀ ਐ।
ਉਹ ਲੱਕੀ ਹੈ ਇਹਦਾ ਹਰ ਇੱਕ ਛੱਕਾ ਜਿਹੜਾ ਗਿਆਰਾਂ ਸੌ ਦਾ ਮੇਰੇ ਵੀਰੋ। ਹਰਮਨ ਬਾਲਾਂ ਪਾ ਰਿਹਾ ਹੈ। ਲਓ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਮੇਰੇ ਵੀਰੋ ਮੁੰਡਾ ਹੈਰੀ ਹੈ। ਇਹ ਕਹਿੰਦੇ ਤੁਹਾਡੇ ਸਾਹਮਣੇ ਪੰਮਿਆਂ ਦੀ ਧਰਤੀ ਦਾ ਰਿਪਨ ਬੈਠਾ ਵਿੱਚ ਵਿਦੇਸ਼ਾਂ ਦੇ ਹੁੰਦੀ ਹੈ ਭਰਾਵਾਂ ਦੀ। ਬਹੁਤ ਵੱਡਾ ਮੈਂ ਧੰਨਵਾਦ ਕਰਦਾ ਹਾਂ। ਲਓ ਸਾਹਮਣੇ ਇੱਕ ਸੌ ਸੱਤ ਕਰਨੇ ਐ, ਤਰਤਾਲੀ ਬਣ ਗਏ, ਪਰ ਇਧਰਲੇ ਪਾਸੇ
ਉਧਰ ਲੱਕੀ ਦੇ ਕਹਿੰਦੇ ਦੋ ਛੱਕਿਆਂ ਤੇ ਰੁਪਈਆ ਇਕੱਤੀ ਸੌ ਦੇਣਾ। ਸਾਜਨ ਸਾਡਾ ਵੀਰ ਕਹਿੰਦੇ ਡਰੀ ਖਿਤਾਬ ਦੇਣੇ ਐ। ਐਨ ਮੇਰੇ ਵੀਰੇ ਨਹੀਂ ਰੁਕਦਾ, ਧੂਰੀ ਵਾਲੇ ਇਹ ਨਹੀਂ ਰੁਕਦਾ। ਉਧਰਲੇ ਪਾਸੇ ਏ ਏ ਏ ਰੁਪਈਆ ਇਕੱਤੀ ਸੌ ਨਹੀਂ, ਰੁਪਈਆ ਇਕਤਾਲੀ ਸੌ ਹੋ ਗਿਆ ਸੀ ਮੇਰੇ ਵੀਰਿਓ।
ਏ ਏ ਏ
ਸਾਜਨ ਭਾਜੀ ਸਾਡੇ ਰੁਪਈਆ ਇਕਵੰਜਾ ਸੌ ਹੋ ਗਿਆ ਸੀਗਾ। ਸਾਜਨ ਭਾਜੀ ਸਾਡੇ ਡ੍ਰੀਮਜ਼ ਵਾਲੇ, ਨਾਲ ਗੁਰ ਅੰਮ੍ਰਿਤ ਰਾਜਪੂਤ ਭਾਜੀ ਸਾਡੇ ਨਾਲ ਸ਼ੈਲੀ ਆਉਂਦੀ ਆ ਗੱਲ ਐਨ ਗੱਲ ਟਿਕਾਣੇ ਲਾ ਵੀ ਧੂਰੀ ਬੜਾ ਛੇੜ ਦੇ ਕਹਾਣੀ ਨੌਜਵਾਨ।
ਲਓ ਲੱਕੀ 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 ਕਾਕੋ ਵਾਲੀਆ, ਕਾਕੋ ਵਾਲੀਆ। ਏ ਠਾ ਏ ਠਾ ਏ ਠਾ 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 ਓਏ ਠਾ।
ਏ ਠਾ ਏ ਠਾ ਏ ਠਾ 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 ਹੋਈ ਪਈ ਹੈ। ਅੱਜ ਦੇ ਇਸ ਖੇਡ ਮੇਲੇ ਤੇ ਕਹਿੰਦੇ ਯੋਗਦਾਨ ਹੈ ਬਹੁਤ ਵੱਡਾ, ਕਰੇ ਧੰਨਵਾਦ ਕਰਾਂਗੇ ਭਰਾ ਸਾਡੇ ਦਾ ਸਾਹਿਲ, ਸਾਡੇ ਭਰਾ ਕਦੇ ਸ਼ਰਮਾ, ਬਹੁਤ ਵੱਡਾ ਕਰੇ ਧੰਨਵਾਦ। ਲਓ ਸਾਹਮਣੇ ਮੁੰਡਾ ਕੋਹਲੀ ਦਾ ਪੁੱਤ ਬੱਲੇ ਬੱਲੇ ਕਰਵਾ ਰਿਹਾ ਉਧਰ ਖੜੇ ਐ।
ਲੈ ਵੀ ਸਤੌ ਜਿਹੜਾ ਸਾਢੇ ਪਚਵੰਜਾ ਹਜ਼ਾਰ ਦਾ ਟੈਟੂ ਖਣਵਾਇਆ ਹੈ। ਆਹ ਭਰਾ ਕਹਿੰਦੇ ਸਾਜਨ ਬਾਠ ਆਇਆ ਹੋਇਆ, ਪਰ ਇਧਰਲੇ ਪਾਸੇ ਇਹਨੂੰ ਕੌਣ ਇਹਨੂੰ ਕੌਣ ਇਹਨੂੰ ਕੌਣ ਸਮਝਾਵੇ?
ਹੋ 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 ਹੋ, ਇਹਨੂੰ ਕੌਣ ਸਮਝਾਵੇ ਤੇ ਸਮਝਿਆ ਸਮਝਾਇਆ ਹੈ, ਇਹ ਤੇ ਸਮਝਿਆ ਸਮਝਾਇਆ ਮੇਰੇ ਮਿੱਤਰੋ। ਐਨ ਗੱਲ ਕਰੇ ਟਿਕਾਣੇ ਲਾ ਦੇ।
ਲੈ ਵੀ ਸ਼ੇਰ ਦੇ ਕਹਾਣੀ ਸਤੌਜ ਵਾਲਿਆ।
ਉਧਰ ਮੇਰੀ ਬੇਨਤੀ ਹੈ, ਗੱਡੀ ਦੀ ਚਾਬੀ ਜਿਹੜੀ ਪਹੁੰਚਦੀ ਕਰਦੀ, ਉਹਦੇ ਵਿੱਚ ਬੌਲਾਂ ਦੇ ਜਿਹੜੇ ਬੈ ਜਿਹੜੇ ਬੈਗ ਪਏ ਆ ਬੌਲਾਂ ਵਾਲੇ। ਹਾਂਜੀ, ਕੈਂਪੀ ਕਿੱਥੇ ਆ? ਬਾਹਰਲੇ ਖਿਡਾਰੀਆਂ ਨੂੰ ਜਿਹੜੀਆਂ ਕਿੱਟਾਂ ਨੇ ਜਿਹੜੀਆਂ ਸਪਾਂਸਰ ਕੀਤੀਆਂ ਗਈਆਂ ਹੈ ਨੈਕਸਟ ਕਲੈਕਸ਼ਨ ਵਾਲਿਆਂ ਵੱਲੋਂ।
ਏ ਹੇ ਹੇ ਹੇ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ। ਸਤੌਜ ਦਾ ਲਗਾਤਾਰ ਤਿੰਨ ਛੱਕੇ ਵੱਜ ਗਏ,
ਲਾਓ ਸਾਹਮਣੇ ਲਗਾਤਾਰ ਕਹਿੰਦੇ ਤਿੰਨ ਛੱਕੇ ਵੱਜ ਗਏ,
ਛੇ ਛੱਕੇ ਗਿਆਰਾਂ ਹਜ਼ਾਰ ਦੇ ਨੇ। ਦੱਸ ਦੇ ਪਾਲੀ ਕੈਨੇਡਾ ਸਾਡਾ ਭਰਾ ਕਹਿੰਦਾ ਲਗਾਤਾਰ ਛੇ ਛੱਕੇ।
ਛੇ ਛੱਕੇ ਕਹਿੰਦੇ ਗਿਆਰਾਂ ਹਜ਼ਾਰ ਦੇ ਆ ਮੇਰੇ ਵੀਰਿਓ। ਮੁੰਡਾ ਕਹਿੰਦੇ ਮੇਰੇ ਮਿੱਤਰੋ ਕਦੇ ਭਰਥਲੇ ਵਾਲਾ ਕਹਿੰਦੀ ਦੁਨੀਆ, ਕਦੇ ਸਮਰਾਲੇ ਵਾਲਾ, ਕਦੇ ਡਹਿਰਾਂ ਵਾਲਾ। ਲਓ ਉਧਰਲੇ ਪਾਸੇ
ਆ ਆ ਆ ਆ ਆ ਲੈ ਵੀ ਸ਼ੈਲੀ ਇਹਦਾ ਮਾਨ ਬਣਦਾ।
ਲੈ ਵੀ ਸ਼ੈਲੀ, ਲੈ ਵੀ ਪੰਜ ਸੌ ਕੱਢ, ਲੈ ਵੀ ਸ਼ੈਲੀ ਪੰਜ ਸੌ ਕੱਢ।
ਲੈ ਵੀ ਸ਼ੈਲੀ ਫੜਾ ਪੰਜ ਸੌ, ਫੜਾ ਪੰਜ ਸੌ, ਫੜਾ ਪੰਜ ਸੌ। ਇਹ ਕੌਣ ਹੈ?
ਐਕਸ਼ਨ ਐਕਸ਼ਨ ਹੋ ਗਏ, ਐਕਸ਼ਨ ਹੋ ਗਏ ਸਾਜਨ ਬਾਠ ਜੀ, ਐਕਸ਼ਨ ਹੋ ਗਏ। ਨਾਗਾਂ ਦਾ ਠੇਕੇਦਾਰ ਪਟਾਰੀ ਚ ਪਾ ਲਿਆ, ਐਨ ਰਾਜਸਥਾਨ ਤੋਂ ਬੀਨ ਮੰਗਾਈ ਐ।
ਉਹ ਕੀਲ ਕੇ ਪਟਾਰੀ ਚ ਪਾ ਲਿਆ। ਉਹ ਐਨ ਕਹਿੰਦੇ ਵੀ ਕਿਹਨੇ ਲਿਪ ਕੇ ਭੜੋਲੇ ਵਿੱਚ ਪਾ ਲਿਆ। ਓਏ ਤਵੀਤਾਂ ਵਾਲਿਆ ਅੱਜ ਕੱਲ ਮਿਲਦਾ ਹੀ ਨਹੀਂ ਵੀ ਮਿੰਨੀ ਮਿੰਨੀ ਬੀਣ ਓਏ ਬਜਾਵੇ ਜੋਗੀਆ। ਅਠਾਰਾਂ ਕਰਨੇ ਐ, ਪੰਜ ਵਾਲਾ ਛੱਕੇ ਤਿੰਨ ਐ। ਇਧਰਲੇ ਪਾਸੇ ਰਨ ਚਾਰ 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 ਜੁੜ ਗਏ। ਤਾੜ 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 ਹੋਣੀ ਐ ਸਿੱਧੂ ਸਾਹਿਬ।
ਆਓ ਪਰੋਚਾ ਸਾਹਿਬ ਅੱਜ ਤੇ ਹੱਲਾ ਗੁੱਲਾ ਹੋਣਾ। ਰਮਨਦੀਪ ਸਿੰਘ ਕਹਿੰਦੇ ਗੋਲੂ ਬਾਲ ਪਾਉਣ ਲਈ ਕਹਿੰਦੇ ਤਿਆਰ ਹੈ। ਨੂਰਪੁਰ ਵੇਟ ਨੇ ਆਪਣਾ ਕੰਮ ਕਰ ਦਿੱਤਾ ਮੇਰੇ ਮਿੱਤਰੋ। ਉਧਰਲੇ ਪਾਸੇ
ਹੁਣ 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 ਕਿੰਨੇ ਰਹਿ ਗਏ? ਅੱਠ ਰਹਿ ਗਏ ਮੈਨੂੰ ਲੱਗਦਾ, ਅੱਠ ਰਹਿ ਗਏ।
ਬਾਲਾਂ ਪੁੱਛ ਲੈ ਕਿੰਨੀਆਂ ਰਹਿ ਗਈਆਂ?
ਤਿੰਨ ਰਹਿ ਗਈਆਂ, ਤਿੰਨ, ਤਿੰਨ ਛੱਕਾ, ਤਿੰਨ ਬਾਲਾਂ ਅੱਠ ਰਹਿ ਗਏ। ਲਓ ਗੋਲੂ ਉਧਰਲੇ ਪਾਸੇ ਮੁੰਡਾ ਕਾਕੋ ਵਾਲੀਆ, ਕਾਕੋ ਵਾਲੀਏ। ਆਓ ਇੱਕ ਹੁਣ ਦੋ ਬਾਲਾਂ ਉਹ ਬਾਈ ਮੈਚ ਵਧੀਆ ਲੱਗ ਰਿਹਾ, ਤਾੜੀ ਮਾਰੋ ਜ਼ੋਰਦਾਰ।
ਲਓ ਸਾਹਮਣੇ ਸੱਤ।
ਪਹਿਲਾ ਮੈਚ ਹੀ ਖੜਕ ਗਿਆ।
ਕਹਿੰਦੇ ਉਧਰ ਲੱਕੀ ਕਹਿੰਦੇ ਕਾਕੋ ਵਾਲੀਆ ਛੱਕਾ ਮਾਰ ਕੇ ਮੈਚ ਜਿਤਾਉਂਦਾ, ਰੁਪਈਆ ਇਕੱਤੀ ਸੌ, ਇਕਤਾਲੀ ਸੌ।
ਏ ਆਓ ਆ ਐਕਸ਼ਨ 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 ਫੇਰ ਹੋ ਗਏ। ਇਹ ਗੋਲੂ ਹੈ ਮੇਰੇ ਵੀਰੋ।
ਲੈ ਵੀ ਖੜ ਜੋ, ਖੜ ਜੋ, ਖੜ ਜੋ, ਸੱਤ ਰਹਿ ਗਏ, ਇੱਕ ਬਾਲ। ਲੈ ਵੀ ਗੁਰਅਮਰਤ ਭਾਜੀ ਬਣਾ ਲਓ ਰੈਬਾੜੀ, ਜੇ ਛੱਕਾ ਵੱਜਦਾ ਕਿੰਨੇ ਕਰ ਦਈਏ, ਮੈਚ ਢਾਈ ਹੋ ਜਾਣਾ। ਲੈ ਵੀ ਬਣਾ ਇੱਕੀ ਸੌ ਕਰਦੇ ਜੇ ਛੱਕਾ ਵੱਜਦਾ, ਜੇ ਮੈਚ ਢਾਈ ਹੁੰਦਾ ਇੱਕੀ ਸੌ ਦਿੱਤਾ ਜਾਣਾ ਮੇਰੇ ਵੀਰ।
ਏ ਆਓ ਬਾਲ ਬਾਲ ਨੋ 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 ਤੇ ਚਾਰ।
ਇਹ ਮੈਚ ਤੋਂ ਪਹਿਲਾਂ ਬੋਲਿਆ ਗਿਆ ਜੀ ਨੋ ਬਾਲ ਹੈ ਜੀ, ਨੋ ਬਾਲ।
ਟ੍ਰੇਨਰ ਹੈ ਮੇਰੇ ਵੀਰੋ, ਵੱਡਾ ਧੰਨਵਾਦ ਹੈ। ਪਰ ਸਾਹਮਣੇ ਵੇਖਾਂਗੇ ਇਧਰਲੇ ਪਾਸੇ ਇੱਕ ਬਾਲ ਦੋ ਰਹਿ ਗਏ, ਇੱਕ ਬਾਲ ਦੋ ਰਹਿ ਗਏ, ਇੱਕ ਬਾਲ
ਲਓ ਸਾਹਮਣੇ ਮੈਨੂੰ ਲੱਗਦਾ ਕਾਕੋ ਵਾਲੀ ਆ ਸਿਵਾ ਮੇਰੇ ਵੀਰਿਓ।
ਫ੍ਰੀ ਹਿੱਟ ਹੈ।
ਲਓ ਕਾਕੋ ਵਾਲੀ ਆ ਸ਼ਿਵਾ, ਗੋਲਡੀ ਹਾੜੀਆਂ ਉਧਰ ਬਾਈ ਵਾਹ, ਆ ਬਾਲ ਤੇ ਛੱਕਾ ਰੁਪਈਆ। ਉਧਰ ਮੈਨੂੰ ਲੱਗਦਾ ਏ ਆ ਕੀ ਹੋ ਗਿਆ,
ਓਏ ਏ ਏ ਬੱਲੇ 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 ਬੱਲੇ,
ਮੌਕਾ ਮਿਲ ਗਿਆ ਸੀ ਕਾਕੋਵਾਲ ਨੂੰ ਪਰ ਸਾਹਮਣੇ ਨਹੀਂ ਕਹਿੰਦੇ ਮੇਰੇ ਵੀਰਿਓ।
ਓਏ ਤਾੜੀ ਮਾਰ ਦੋ ਜ਼ੋਰਦਾਰ। ਗੋਲੂ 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 ਕਮਾਲ ਕਰ ਗਿਆ।
ਬਾਈ ਵਾਹ, ਉਧਰ ਐਨ ਸਾਜਨ ਕਹਿੰਦੇ, ਸੱਜਣ ਕਹਿੰਦੇ ਯੂ ਐਸ ਏ ਥੋੜੀ ਮੁਸਕਰਾਹਟ ਆਈ ਹੈ ਕਿਉਂਕਿ ਟੈਨਸ਼ਨ ਉਤਰ ਗਈ, ਤੇ ਨਹੀਂ ਤੇ ਢਾਈ ਘੰਟੇ ਲੱਗਦੇ ਆ ਕਹਿੰਦੇ ਕੰਗ ਤੋਂ ਆਉਣ ਤੋਂ ਮੇਰੇ ਵੀਰਿਓ, ਦੁਬਾਰਾ ਫੇਰ ਆਉਣਾ ਪੈਣਾ ਸੀਗਾ।